ਹੈਲੋ ਫਰੈਂਡਸ, ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ ਤੇ। ਇਹ ਆਪਾਂ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਣਾਈ ਆ ਤੇ ਇਹਦੇ ਵਾਸਤੇ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਆ ਤੇ ਇਹ ਗਵਾਰੇ ਦੀਆਂ ਜਿਹੜੀਆਂ ਫਲੀਆਂ ਆਪਾਂ ਇਸ ਤਰ੍ਹਾਂ ਕੱਟ ਲਈਆਂ। ਕਈ ਲੰਬੀਆਂ ਲੰਬੀਆਂ ਵੀ ਰੱਖ ਲੈਂਦੇ ਆ ਤੇ ਮੈਂ ਇਹਨੂੰ ਕੱਟ ਲਿਆ। ਕੱਟ ਕੇ ਇਹਨੂੰ ਵਾਸ਼ ਕਰਕੇ ਮੈਂ ਰੱਖਤਾ ਤੇ ਇੱਧਰ ਮੈਂ ਆਲੂ ਕੱਟੇ ਆ। ਇਹ ਗਵਾਰੇ ਦੀਆਂ ਫਲੀਆਂ ਦੀ ਤੇ ਆਲੂ ਦੀ ਸਬਜ਼ੀ ਆਪਾਂ ਬਣਾ ਰਹੇ ਆ। ਇੱਧਰ ਮੈਂ ਲੰਬੇ ਲੰਬੇ ਪਿਆਜ਼ ਕੱਟੇ ਹੋਏ ਆ। ਇੱਧਰ ਮੈਂ ਕੱਟਿਆ ਟਮਾਟਰ, ਲਸਣ, ਹਰੀ ਮਿਰਚ, ਲਸਣ ਤੇ ਅਦਰਕ, ਇਹ ਮੈਂ ਕੱਟ ਲਿਆ। ਤੇ ਹੁਣ ਤੁਹਾਨੂੰ ਦੱਸਦੀ ਹਾਂ ਇਹ ਸਬਜ਼ੀ ਮੈਂ ਕਿਸ ਤਰ੍ਹਾਂ ਵੱਖਰੇ ਤਰੀਕੇ ਨਾਲ ਬਣਾਉਣੀ, ਬਹੁਤ ਹੀ ਟੇਸਟੀ ਬਣਦੀ ਆ। ਗੈਸ ਦੇ ਉੱਪਰ ਮੈਂ ਕੜਾਹੀ ਰੱਖ ਲਈ ਹੈ ਤੇ ਗੈਸ ਨੂੰ ਆਪਾਂ ਔਨ ਕਰ ਦੇਣਾ ਹੈ। ਗੈਸ ਨੂੰ ਮੈਂ ਔਨ ਕਰਤਾ ਤੇ ਆਪਾਂ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਸਬਜ਼ੀ ਬਣਾਉਣੀ ਆ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਬਹੁਤ ਹੀ ਕਰਾਰੀ ਸਬਜ਼ੀ ਬਣਦੀ ਹੈ। ਸਰ੍ਹੋਂ ਦਾ ਤੇਲ ਮੈਂ ਲੈ ਲਿਆ। ਜਿੰਨਾ ਚਿਰ ਇਹ ਪੂਰੀ ਤਰ੍ਹਾਂ ਕਲਕ ਨਹੀਂ ਜਾਂਦਾ, ਇਹ ਤੇਲ ਧੂੰਆਂ ਨਹੀਂ ਛੱਡਣ ਲੱਗਦਾ, ਉਨਾ ਚਿਰ ਤੁਸੀਂ ਪਿਆਜ਼ ਨਹੀਂ ਪਾਉਣੇ ਵਿੱਚ। ਇਹ ਆਪਣੇ ਸਰ੍ਹੋਂ ਦਾ ਤੇਲ ਜਦੋਂ ਕਲਕ ਗਿਆ, ਉਦੋਂ ਇਹ ਨਿਸ਼ਾਨੀ ਆ ਵੀ ਧੂੰਆਂ ਛੱਡਣ ਲੱਗ ਜੂਗਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ।
ਹੋਰ ਲਾ ਦੇਣੇ, ਛੇ ਛੇ ਕਰ ਦੇਣੇ।
ਤੁਸੀਂ ਦੇਖ ਸਕਦੇ ਆ ਜਿਹੜਾ ਸਰ੍ਹੋਂ ਦਾ ਤੇਲ ਆ ਉਹ ਧੂੰਆਂ ਛੱਡਣ ਲੱਗ ਪਿਆ। ਹੁਣ ਆਪਾਂ ਇਹਦੇ ਵਿੱਚ ਲਸਣ ਪਾਤਾ ਪਹਿਲਾਂ, ਫਿਰ ਹਰੀ ਮਿਰਚ ਪਾਤੀ ਆ। ਇਹਨੂੰ ਆਪਾਂ ਥੋੜ੍ਹਾ ਜਿਹਾ ਚਿਰ ਫਰਾਈ ਕਰ ਲੈਣਾ ਹੈ। ਜਦੋਂ ਪਹਿਲਾਂ ਊਠ ਰੱਖਦੇ ਹੁੰਦੇ ਸੀ, ਊਠ ਰੱਖਦੇ ਸੀ, ਉਹਨਾਂ ਨੂੰ ਵੀ ਗਵਾਰਾ ਬਹੁਤ ਖਵਾਉਂਦੇ ਸੀ, ਪਰ ਮੈਨੂੰ ਗਵਾਰੇ ਦੀਆਂ ਜਿਹੜੀਆਂ ਫਲੀਆਂ ਦੀ ਸਬਜ਼ੀ ਬਹੁਤ ਹੀ ਟੇਸਟੀ ਲੱਗਦੀ ਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ। ਇਹ ਰਾਜਸਥਾਨ ਵਿੱਚ ਹੁਣ ਜ਼ਿਆਦਾ ਫਲੀਆਂ ਹੁੰਦੀਆਂ, ਕਿਉਂਕਿ ਇਹ ਮਾਰੂ ਇਲਾਕੇ ਵਿੱਚ ਹੁੰਦੀਆਂ। ਜਿਵੇਂ ਆਪਣੇ ਪਹਿਲਾਂ ਮਾਰੂ ਇਲਾਕੇ ਸੀਗੇ, ਹੁਣ ਤਾਂ ਆਪਣੇ ਪਾਣੀ ਲੱਗਣ ਲੱਗ ਪਿਆ ਤੇ ਉਹਨਾਂ ਵਿੱਚ ਜ਼ਿਆਦਾ ਹੁੰਦੀਆਂ ਸੀਗੀਆਂ। ਇਹ ਹੁਣ ਮੈਂ ਵਿੱਚ ਪਿਆਜ਼ ਪਾ ਲਏ ਆ। ਕਈ ਇਹਨਾਂ ਨੂੰ ਊਠਾਂ ਦਾ ਖਾਈਆ ਵੀ ਕਹਿ ਦਿੰਦੇ ਆ ਵੀ ਇਹਨਾਂ ਨੂੰ ਊਠ ਖਾਂਦੇ ਸੀ, ਪਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ। ਇਹਨਾਂ ਨੂੰ ਜ਼ਰੂਰ ਆਪਾਂ ਟਰਾਈ ਕਰਕੇ ਦੇਖਣਾ। ਇਹ ਵਾਈਵਾਦੀ ਤੋਂ ਬਹੁਤ ਹੀ ਵਧੀਆ ਹੈ। ਇਹ ਜੇ ਕਿਸੇ ਨੂੰ ਜਿਵੇਂ ਵਾਈ ਹੋ ਜਾਂਦੀ ਹੈ, ਗੋਡੇ ਦੁਖਦੇ ਆ, ਉਹ ਇਹਨਾਂ ਵਿੱਚ ਭਰਪੂਰ ਸਾਰਾ ਇਹ ਤੱਤ ਹੁੰਦੇ ਆ ਜਿਹੜੇ ਵਾਈਵਾਦੀ ਨੂੰ ਰੋਕਦੇ ਆ। ਇੱਧਰ ਆਪਾਂ ਪਿਆਜ਼ਾਂ ਨੂੰ ਪਾ ਤਾ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਬਰਾਊਨ ਕਰ ਲਾਂਗੇ। ਆਪਾਂ ਹੁਣ ਮਿਕਸ ਕਰ ਲੈਂਦੇ ਹਾਂ।
ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਇਹ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਲੈਣਾ, ਜਿਹੜਾ ਅਦਰਕ ਆਪਣਾ ਕੱਟਿਆ ਤੇ ਟਮਾਟਰ ਕੱਟੇ ਹੋਏ ਆ ਉਹ ਆਪਾਂ ਪਾ ਲੈਣੇ ਆ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਤੇ ਹੁਣ ਆਪਾਂ ਇਹਨਾਂ ਨੂੰ 10-15 ਮਿੰਟ ਤੱਕ ਆਪਾਂ ਇਹਨਾਂ ਨੂੰ ਫਰਾਈ ਹੋਣ ਦੇਵਾਂਗੇ। ਜਦੋਂ ਆਪਣੇ ਪਿਆਜ਼ ਭੁੱਜ ਜਾਣਗੇ ਤਾਂ ਫਿਰ ਆਪਾਂ ਇਹਨਾਂ ਦੇ ਵਿੱਚ ਆਪਾਂ ਆਲੂ ਪਾਵਾਂਗੇ। ਹੁਣ ਇਹ ਥੋੜ੍ਹੇ ਜਿਹੇ ਆਪਾਂ ਜ਼ਿਆਦਾ ਫਰਾਈ ਨਹੀਂ ਕਰਨੇ, ਆਪਾਂ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾਉਣਾ, ਹਲਦੀ ਪਾਉਣੀ ਆ ਤੇ ਆਪਣੀਆਂ ਮਿਰਚਾਂ ਪਾਉਣੀਆਂ। ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਇਹਨਾਂ ਦੇ ਵਿੱਚ ਰੰਗ ਵਾਸਤੇ, ਕਿਉਂਕਿ ਆਪਣੇ ਹਰੀਆਂ ਮਿਰਚਾਂ ਪਾਈਆਂ ਹੋਈਆਂ ਵਿੱਚ। ਇਹ ਥੋੜ੍ਹਾ ਜਿਹਾ ਜਿਹੜੀਆਂ ਪਿਆਜ਼ ਆ ਉਹ ਇਹਦੇ ਵਿੱਚ ਜ਼ਿਆਦਾ ਨਹੀਂ ਭੁੰਨਣੇ, ਤੁਸੀਂ ਹਲਕੇ ਪਿੰਕ ਕਲਰ ਦੇ ਕਰਨੇ ਆ, ਕਿਉਂਕਿ ਇਹਦੇ ਵਿੱਚ ਜਿਹੜੇ ਪਿਆਜ਼ ਆ ਉਹ ਬਹੁਤ ਹੀ ਟੇਸਟ ਆਉਂਦਾ ਪਿਆਜ਼ਾਂ ਦਾ। ਥੋੜ੍ਹੇ ਜਿਹੇ ਅੱਧ ਕੱਚੇ ਜਿਹੇ ਪਿਆਜ਼ ਜਦੋਂ ਆਪਾਂ ਖਾਂਦੇ ਹਾਂ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਣਾ। ਹੁਣ ਆਪਾਂ ਇਹਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਇਹਨਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਹੁਣ ਮਿਕਸ ਕਰਕੇ ਹੁਣ 5-10 ਮਿੰਟ ਤੱਕ ਇਹਨਾਂ ਨੂੰ ਆਪਾਂ ਪਕਾਵਾਂਗੇ। ਜਿਹੜੇ ਆਪਾਂ ਮਸਾਲੇ ਪਾਏ ਆ, ਜਿਹੜਾ ਇਹਨਾਂ ਦਾ ਕੱਚਾਪਣ ਉਹ ਦੂਰ ਹੋ ਜਾਵੇ। ਥੋੜ੍ਹਾ ਜਿਹਾ ਚਿਰ ਆਪਾਂ ਉੱਪਰੋਂ ਢੱਕ ਕੇ ਇਹਨਾਂ ਨੂੰ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਮਸਾਲੇ ਚੰਗੀ ਤਰ੍ਹਾਂ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਆਲੂ ਕੱਟੇ ਹੋਏ ਆ ਇਹ ਪਾ ਦਿਆਂਗੇ। ਆਲੂ ਤੁਸੀਂ ਪਾਉਣੇ ਫਲੀਆਂ ਗਵਾਰਿਆਂ ਦੀ ਫਲੀ ਵਿੱਚ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਆਪਣੀ ਰੈਡੀ ਹੁੰਦੀ ਆ। ਆਪਾਂ ਪਹਿਲਾਂ ਆਲੂ ਪਾਵਾਂਗੇ ਕਿਉਂਕਿ ਆਲੂ ਥੋੜ੍ਹਾ ਜਿਹਾ ਰਿੱਝਣ ਦੇ ਵਿੱਚ ਸਮਾਂ ਲੱਗਦਾ ਹੈ, ਇਸ ਲਈ ਪਹਿਲਾਂ ਆਪਾਂ ਆਲੂਆਂ ਨੂੰ ਪਾ ਦੇਣਾ।
ਇਹ ਆਪਾਂ ਹੁਣ ਚੰਗੀ ਤਰ੍ਹਾਂ ਜਿਹੜੇ ਆਲੂ ਆ ਵਿੱਚ ਆਪਾਂ ਮਿਕਸ ਕਰ ਦੇਣੇ ਆ। ਇਹਨਾਂ ਨੂੰ ਹੁਣ ਆਪਾਂ ਉੱਪਰੋਂ ਢੱਕ ਦੇਣਾ ਹੈ। ਢੱਕ ਕੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਚਿਰ ਇਹਨਾਂ ਨੂੰ ਪਕਾਉਣਾ ਹੈ। ਹੁਣ ਆਪਾਂ ਉੱਪਰੋਂ ਦੇਖਣਾ ਹੈ, ਥੋੜ੍ਹਾ ਜਿਹਾ ਆਪਾਂ ਹਿਲਾ ਲੈਣਾ ਹੈ। ਫਿਰ ਇਹਦੇ ਵਿੱਚ ਆਪਾਂ ਗਵਾਰੇ ਦੀਆਂ ਫਲੀਆਂ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਹੈ। ਥੋੜ੍ਹਾ ਜਿਹਾ ਚਿਰ ਹੁਣ ਆਪਾਂ ਹੋਰ ਢੱਕ ਕੇ ਇਹਨਾਂ ਨੂੰ ਪਕਾਵਾਂਗੇ। ਫਿਰ ਆਪਾਂ ਇਹਦੇ ਵਿੱਚ ਕੜਛੀ ਮਾਰਦੇ ਰਹਿਣਾ ਹੈ, ਕਿਉਂਕਿ ਜਿਹੜਾ ਆਪਣੇ ਆਲੂ ਆ ਉਹ ਨੀਚੇ ਨਾ ਲੱਗ ਜਾਣ। ਤੁਸੀਂ ਦੇਖ ਸਕਦੇ ਹੋ ਮੈਂ ਕੜਛੀ ਮਾਰ ਰਹੀ ਹਾਂ, ਕਿਉਂਕਿ ਜਿਹੜਾ ਆਪਣਾ ਮਸਾਲਾ ਹੈ ਉਹ ਵਿੱਚ ਪਾਇਆ, ਉਹ ਨੀਚੇ ਲੱਗਣ ਦਾ ਡਰ ਹੁੰਦਾ ਹੈ। ਹੁਣ ਆਪਾਂ ਇਹਦੇ ਵਿੱਚ ਗਵਾਰੇ ਦੀਆਂ ਫਲੀਆਂ ਪਾ ਦੇਣੀਆਂ ਹੈ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਸਾਰੀਆਂ ਫਲੀਆਂ ਨੂੰ ਵਿੱਚ ਮਿਕਸ ਕਰ ਦਾਂਗੇ ਆਲੂਆਂ ਦੇ ਵਿੱਚ। ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਊਗੀ। ਇਹਦੇ ਵਿੱਚ ਤੁਸੀਂ ਪਾਣੀ ਬਿਲਕੁਲ ਵੀ ਨਹੀਂ ਪਾਉਣਾ। ਗੈਸ ਦਾ ਫਲੇਮ ਆਪਾਂ ਸਲੋ ਕਰ ਦੇਣਾ ਹੈ। ਇਹ ਸਲੋ ਫਲੇਮ ਤੇ ਬਣੀ ਗਵਾਰੇ ਦੇ ਫਲੀਆਂ ਦੀ ਸਬਜ਼ੀ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ।
ਤੁਸੀਂ ਦੇਖ ਸਕਦੇ ਆ, ਮੈਂ ਗਵਾਰੇ ਦੀਆਂ ਫਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਹੈ। ਹੁਣ ਆਪਾਂ ਉੱਪਰੋਂ ਇਹਨਾਂ ਨੂੰ ਢੱਕ ਦੇਵਾਂਗੇ। ਗੈਸ ਦੀ ਫਲੇਮ ਆਪਾਂ ਲੋ ਹੀ ਰੱਖਣੀ ਆ, ਕਿਉਂਕਿ ਇਹ ਭਾਫ ਦੇ ਵਿੱਚ ਹੀ ਪੱਕ ਕੇ ਆਪਣੀ ਸਬਜ਼ੀ ਤਿਆਰ ਹੋਊਗੀ। ਤੁਸੀਂ ਦੇਖ ਸਕਦੇ ਆ ਆਪਣੀ ਸਬਜ਼ੀ ਦੇ ਵਿੱਚੋਂ ਕਿੰਨੀ ਭਾਫ ਉੱਡ ਰਹੀ ਆ। ਇਹ ਭਾਫ ਦੇ ਵਿੱਚ ਪੱਕੀ ਹੋਈ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ। ਹੁਣ ਆਪਾਂ ਫੇਰ ਦੁਬਾਰਾ ਉੱਪਰੋਂ ਢੱਕਣ ਲਾ ਦਿਆਂਗੇ। ਹੁਣ ਆਪਾਂ ਫੇਰ ਦੁਬਾਰਾ ਇਹਨਾਂ ਨੂੰ ਹਿਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਭਾਫ ਕਿਸ ਤਰ੍ਹਾਂ ਉੱਡ ਰਹੀ ਆ। ਫੇਰ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਜਿਹੜੀ ਸਬਜ਼ੀ ਆਪਣੀ ਉਹ ਨੀਚੇ ਨਾ ਲੱਗ ਜਾਵੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਸਬਜ਼ੀ ਆਪਣੀ ਬਣ ਕੇ ਰੈਡੀ ਹੋਈ ਆ। Thank you for watching.